ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 99। ਡੀਸੀ ਦੇ ਮਾਮੇ ਦਾ ਗਿਰਦਾਵਰੀ ਕੇਸ। ਰਿਸ਼ਤੇ ਤੇ ਮਰਿਆਦਾ ਆਪੋ ਆਪਣੇ ਥਾਂ ਦੋਵੇਂ ਹੁੰਦੇ ਹੈਣ ਜ਼ਰੂਰੀ ਹੋ। ਇੱਕ ਦੂਜੇ ਦੇ ਖੇਮੇ ਵਿੱਚ ਵੜ ਬੰਦਾ ਕਦੇ ਨਾ ਪਾਏ ਖਰਲ ਫਤੂਰੀ ਹੋ। ਮੇਰੇ ਸਕੇ ਮਾਮੇ ਦਾ ਦਰੁਸਤੀ ਗਿਰਦਾਵਰੀ ਦਾ ਕੇਸ ਮੇਰੇ ਹੀ ਰਿਸ਼ਤੇਦਾਰਾਂ ਨਾਲ ਚੱਲ ਰਿਹਾ ਸੀ। ਮੇਰੇ ਮਾਮੇ ਨੇ ਨਾਇਬ ਤਹਿਸੀਲਦਾਰ ਨੂੰ ਆਪਣੇ ਵਕੀਲ ਰਾਹੀਂ ਦੱਸ ਦਿੱਤਾ ਕਿ ਡੀਸੀ ਸਾਹਿਬ ਦੇ ਸਕੇ ਮਾਮੇ ਦਾ ਕੇਸ ਹੈ। ਮੈਨੂੰ ਨਾਇਬ ਤਹਿਸੀਲਦਾਰ ਆ ਕੇ ਪੁੱਛਣ ਲੱਗਾ ਕਿ ਫੈਸਲਾ ਕਿਸ ਦੇ ਹੱਕ ਵਿੱਚ ਕੀਤਾ ਜਾਵੇ। ਮੈਂ ਉਸ ਨੂੰ ਕਿਹਾ ਕਿ ਜੋ ਮੈਰਿਟ ਬਣਦੀ ਹੈ, ਬਿਲਕੁਲ 16 ਆਨੇ ਇਨਸਾਫ ਤੇ ਸੱਚਾਈ ਤੇ ਆਧਾਰਿਤ ਫੈਸਲਾ ਕਰਨ। ਫਿਰ ਵੀ ਉਸਨੇ 10% ਫੈਸਲਾ ਪਾਸਕੂ ਪਾ ਕੇ ਮੇਰੇ ਮਾਮਾ ਜੀ ਦੇ ਹੱਕ ਵਿੱਚ ਕਰਤਾ। ਕੁਝ ਜ਼ਮੀਨ ਦੀ ਗਿਰਦਾਵਰੀ ਜੋ ਮੇਰੇ ਮਾਮੇ ਕੋਲ ਕਬਜ਼ੇ ਵਿੱਚ ਨਹੀਂ ਸੀ, ਉਹ ਵੀ ਕਰਤੀ। ਨਾਇਬ ਤਹਿਸੀਲਦਾਰ ਦੇ ਫੈਸਲੇ ਦੇ ਖਿਲਾਫ ਐਸਡੀਐਮ ਦੀ ਅਦਾਲਤ ਵਿੱਚ ਅਪੀਲ ਹੋਈ। ਵਕੀਲ ਨੇ ਫਿਰ ਦੱਸ ਦਿੱਤਾ ਕਿ ਡੀਸੀ ਸਾਹਿਬ ਦੇ ਸਕੇ ਮਾਮੇ ਦਾ ਕੇਸ ਹੈ। ਜਦੋਂ ਐਸਡੀਐਮ, ਜੋ ਕਿ ਰੈਗੂਲਰ ਕੋਟੇ ਦੀ ਆਈਏਐਸ ਅਫਸਰ ਸੀ, ਨੇ ਮੈਨੂੰ ਪੁੱਛਿਆ ਕਿ ਮੇਰੇ ਮਾਮੇ ਦੇ ਕੇਸ ਦਾ ਕਿਵੇਂ ਫੈਸਲਾ ਕਰਨਾ ਹੈ, ਮੈਂ ਉਸ ਨੂੰ ਕਿਹਾ ਕਿ ਬਿਲਕੁਲ ਮੈਰਿਟ, ਨੋ ਸਿਫਾਰਿਸ਼। ਐਸਡੀਐਮ ਨੇ ਬਿਲਕੁਲ 100% ਮੈਰਿਟ ਤੇ ਫੈਸਲਾ ਕਰਤਾ। ਮੇਰੇ ਮਾਮਾ ਜੀ ਨੇ ਮੈਨੂੰ ਦੱਸਿਆ ਕਿ ਐਸਡੀਐਮ ਨੇ ਥੋੜ੍ਹਾ ਜਿਹਾ ਫੈਸਲਾ ਉਸ ਦੇ ਉਲਟ ਕਰਤਾ। ਮੈਂ ਕਿਹਾ, ਐਸਡੀਐਮ ਬਿਲਕੁਲ ਇਮਾਨਦਾਰ ਅਤੇ ਮੈਰਿਟ ਤੇ ਫੈਸਲਾ ਕਰਨ ਵਾਲੀ ਹੈ, ਉਹ ਸਿਫਾਰਿਸ਼ ਨਹੀਂ ਮੰਨਦੀ, ਪੈਸੇ ਨਹੀਂ ਖਾਂਦੀ। ਮੈਂ ਕਿਹਾ, ਜੇਕਰ ਉਹਨਾਂ ਨੂੰ ਐਸਡੀਐਮ ਦਾ ਫੈਸਲਾ ਪ੍ਰਵਾਨ ਨਹੀਂ ਤਾਂ ਡਿਵੀਜ਼ਨਲ ਕਮਿਸ਼ਨਰ ਪਟਿਆਲਾ ਦੀ ਅਦਾਲਤ ਵਿੱਚ ਮੁਕੱਦਮਾ ਦਾਇਰ ਕਰ ਦੇਣ। ਉਹਨਾਂ ਨੇ ਐਸਡੀਐਮ ਦੀ ਅਦਾਲਤ ਦੇ ਫੈਸਲੇ ਨੂੰ ਮੰਨ ਲਿਆ। ਮੈਨੂੰ ਇਸ ਗੱਲ ਦਾ ਵੀ ਫਖਰ ਹੈ ਕਿ ਮੈਂ ਨਿਰਪੱਖ ਅਤੇ ਮੈਰਿਟ ਤੇ ਰਿਹਾ। ਦੁੱਖ ਇਸ ਗੱਲ ਦਾ ਵੀ ਹੈ ਕਿ ਮੇਰੇ ਮਾਮਾ ਨਾਨਾ ਜੀ ਨੇ, ਜਿਨ੍ਹਾਂ ਨੇ ਮੈਨੂੰ ਮੇਰੇ ਦਾਦੇ ਅਤੇ ਪਿਤਾ ਜੀ ਦੇ ਕਤਲ ਮਗਰੋਂ ਪਾਲਿਆ ਪੋਸਿਆ, ਪਰਵਰਿਸ਼ ਕੀਤੀ, ਮੈਂ ਉਹਨਾਂ ਦਾ ਛੋਟਾ ਜਿਹਾ ਕੰਮ ਵੀ ਨਹੀਂ ਕਰ ਸਕਿਆ। ਇਨਸਾਨ ਨੂੰ ਕਿਤੇ ਨਾ ਕਿਤੇ ਆਪਣੇ ਮਨ ਨੂੰ ਖੜ੍ਹਾ ਕਰਨਾ ਪੈਂਦਾ ਹੈ। ਅਸਲ ਵਿੱਚ ਸੱਚਾਈ ਇਹ ਹੈ ਕਿ ਜੇਕਰ ਤੁਸੀਂ ਆਪਣੇ ਆਪ ਨਾਲ ਇਨਸਾਫ ਕਰਨਾ ਤਾਂ ਤੁਹਾਨੂੰ ਆਪਣੇ ਪਰਿਵਾਰ ਨਾਲ ਕਿਸੇ ਹੱਦ ਤੱਕ ਥੋੜ੍ਹੀ ਬਹੁਤੀ ਬੇਇਨਸਾਫੀ ਦਾ ਸ਼ਿਕਾਰ ਹੋਣਾ ਪਵੇਗਾ। ਜੇਕਰ ਤੁਸੀਂ ਆਪਣੇ ਆਲੇ ਦੁਆਲੇ ਨਾਲ ਇਨਸਾਫ ਕਰਨਾ ਤਾਂ ਪਰਿਵਾਰ ਨੂੰ ਅੱਖੋਂ ਉਹਲੇ ਕਰਨਾ ਪੈਂਦਾ ਹੈ। ਜੇ ਸਮਾਜ ਦੀ, ਦੇਸ਼ ਦੀ ਸੇਵਾ ਕਰਨੀ ਹੈ ਤਾਂ ਆਪਣੇ ਸੁੱਖ, ਆਰਾਮ, ਲਾਲਚ, ਈਰਖਾ ਤੇ ਪੱਖਪਾਤ ਛੱਡਣੇ ਪੈਣਗੇ। ਆਪਣੇ ਸਵਾਰਥ ਮੂਹਰੇ ਰੱਖ ਕੇ ਇਨਸਾਨ ਸਮਾਜ ਲਈ ਪਰਮਾਰਥ ਨਹੀਂ ਕਰ ਸਕਦਾ। ਇਨਸਾਨ ਨੂੰ ਆਪਣੀ ਜ਼ਮੀਰ ਗਿਰਵੀ ਰੱਖ ਕੇ, ਆਤਮਾ ਤੇ ਬੋਝ ਪਾ ਕੇ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਗੁਰਬਾਣੀ ਦਾ ਕਥਨ ਹੈ, ਐਸਾ ਕੰਮ ਮੂਲ ਨਾ ਕੀਜੈ ਜਿਤ ਅੰਤ ਪਛੋਤਾਈਐ। ਫਿਰ ਸਾਰੀ ਉਮਰ ਪਛਤਾਉਣ ਨਾਲੋਂ ਤਾਂ ਬਿਹਤਰ ਇਹੀ ਹੈ ਕਿ ਥੋੜ੍ਹੇ ਚਿਰ ਲਈ ਹੀ ਨਾ ਗਲਤ ਕਰੀਏ। ਇਹ ਸਭ ਰਿਸ਼ਤੇਦਾਰ ਕਿਸੇ ਹੱਦ ਤੱਕ ਤੁਹਾਡੇ ਨਾਲ ਨਿਭ ਸਕਦੇ ਹਨ। ਨੈਤਿਕਤਾ ਦੇ ਅਸੂਲ ਕੁਝ ਹੱਦਬੰਦੀਆਂ ਨਿਰਧਾਰਤ ਕਰਦੇ ਹਨ, ਕੁਝ ਕਰਨ ਯੋਗ ਤੇ ਕੁਝ ਨਾ ਕਰਨ ਯੋਗ ਕਾਰਜ। ਤੁਸੀਂ ਉਹ ਕੰਮ ਕਰੋ ਜੋ ਤੁਸੀਂ ਚਾਹੁੰਦੇ ਹੋ ਕਿ ਹੋਰ ਬੰਦੇ ਨਾ ਕਰਨ। ਤੁਸੀਂ ਉਹ ਕਾਰਜ ਕਰੋ ਜੋ ਤੁਸੀਂ ਆਸ ਰੱਖਦੇ ਹੋ ਕਿ ਦੂਜੇ ਵੀ ਕਰਨ।
ਅਸੀਂ ਖੁਦ ਗਲਤੀਆਂ ਕਰਕੇ, ਕਾਨੂੰਨ ਤੋੜ ਕੇ, ਵਿਧੀ ਵਿਧਾਨ ਦੀ ਉਲੰਘਣਾ ਕਰਕੇ ਦੂਜਿਆਂ ਨੂੰ ਸਹੀ ਰਸਤੇ ਚੱਲਣ ਦਾ ਉਪਦੇਸ਼ ਦੇਣ ਲੱਗੇ ਆਪਣੀ ਖੁਦ ਦੀ ਖਿੱਲੀ ਉਡਾ ਲੈਂਦੇ ਹਾਂ। ਮੈਂ ਜਵਾਨ ਉਮਰ ਵਿੱਚ ਬਹੁਤ ਗਲਤੀਆਂ ਕੀਤੀਆਂ, ਲੇਕਿਨ ਜਿਉਂ-ਜਿਉਂ ਪ੍ਰੌੜ੍ਹ ਅਵਸਥਾ ਹੁੰਦੀ ਗਈ, ਤਿਉਂ-ਤਿਉਂ ਉਹ ਗੱਲਾਂ ਕਰਨ ਤੋਂ ਗੁਰੇਜ਼ ਕਰਨਾ ਸ਼ੁਰੂ ਕੀਤਾ ਜੋ ਮੈਂ ਚਾਹੁੰਦਾ ਸੀ ਹੋਰ ਨਾ ਕਰਨ। ਅਕਸਰ ਪ੍ਰੌੜ੍ਹ ਅਵਸਥਾ ਵਿੱਚ ਬੰਦੇ ਕਮੀਨੇ, ਘਟੀਆ, ਲਾਲਚੀ, ਆਦਰਸ਼ਹੀਨ ਹੁੰਦੇ ਜਾਂਦੇ ਨੇ। ਉਹਨਾਂ ਅੰਦਰ ਲਾਲਚ, ਸਵਾਰਥ ਵਧਦਾ ਜਾਂਦਾ ਹੈ। ਮੈਂ ਇਹ ਮਹਿਸੂਸ ਕਰਦਾ ਹਾਂ ਕਿ ਕੁਝ ਸੰਤ ਮਹਾਤਮਾ ਤੇ ਚੰਗੇ ਸੱਜਣਾਂ ਦੀ ਸੰਗਤ, ਚੰਗੀ ਨੈਤਿਕ ਵਿੱਦਿਆ, ਚੰਗੇ ਸੰਸਕਾਰਾਂ ਸਦਕਾ ਜਿਉਂ-ਜਿਉਂ ਉਮਰ ਲੰਮੇਰੀ ਹੁੰਦੀ ਗਈ, ਤਿਉਂ-ਤਿਉਂ ਗਲਤ ਕੀਮਤਾਂ ਤੋਂ ਗੁਰੇਜ਼ ਕਰਨ ਤੇ ਸਬਰ ਸੰਤੋਖ ਦੀ ਜ਼ਿੰਦਗੀ ਜਿਉਣ ਦੀ ਸੋਚ ਭਾਰੂ ਹੁੰਦੀ ਗਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।